ਅਗਲੀ ਖਬਰ ਦੇ ਵੱਲ ਵਧੀਏ ਤੇ ਗੱਲ ਕਰੀਏ ਇੱਕ ਹੋਰ ਪੰਥਕ ਮਸਲੇ ਦੀ ਜਿਹਦੇ ਉੱਤੇ ਕਾਫੀ ਨਜ਼ਰਾਂ ਨੇ। ਗਿਆਨੀ ਇਕਬਾਲ ਸਿੰਘ, ਉਹਨਾਂ ਨੂੰ ਸ੍ਰੀ ਅਕਾਲ ਤਖ਼ਤ ਸਾਹਿਬ ਤੇ ਤਲਬ ਕੀਤਾ ਗਿਆ ਜੀ।
ਕੱਲ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਦੀ ਅਗਵਾਈ ਹੇਠ ਪੰਜ ਸਿੰਘ ਸਾਹਿਬਾਨਾਂ ਦੀ ਪਲੇਠੀ ਬੈਠਕ ਸੀ।
ਜੀ ਠੀਕ ਹੈ ਜੀ।
ਗਿਆਨੀ ਕੁਲਦੀਪ ਸਿੰਘ ਗੜਗੱਜ ਜਿਹੜੇ ਕਾਰਜਕਾਰੀ ਜਥੇਦਾਰ ਨੇ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਤੇ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਦੇ ਸੰਪੂਰਨ ਤੌਰ ਤੇ ਸੇਵਾ ਨਿਭਾ ਰਹੇ ਨੇ, ਉਹਨਾਂ ਨੇ ਅਗਵਾਈ ਦੇ ਵਿੱਚ ਪਲੇਠੀ ਬੈਠਕ ਸੀ।
ਹੂੰ ਹੂੰ ਜੀ।
ਸੋ ਆਪਾਂ ਪਹਿਲਾਂ ਹੀ ਗੱਲ ਕੀਤੀ ਸੀ ਕਿ ਬਤੌਰ ਜਥੇਦਾਰ ਤਾਂ ਪੰਜ ਸਿੰਘ ਸਾਹਿਬਾਨਾਂ ਦੀ ਬੈਠਕ ਚੋਂ ਇਕੱਲੇ ਹੀ ਹੋਣਗੇ,
ਹੂੰ ਹੂੰ
ਬਾਕੀ ਚਾਰ ਜਿਹੜੇ ਸਿੰਘ ਸਾਹਿਬਾਨ ਹੋਣਗੇ ਉਹ ਮਤਲਬ ਹੈੱਡ ਗ੍ਰੰਥੀ ਦੇ ਰੂਪ 'ਚ ਜਾਂ ਹੋਰ ਸਿੰਘ ਸਾਹਿਬਾਨ ਦੇ ਰੂਪ 'ਚ ਲਏ ਜਾਣਗੇ। ਸੋ ਬਿਲਕੁਲ ਉਸੇ ਤਰ੍ਹਾਂ ਹੋਇਆ,
ਹੂੰ
ਚਾਹੇ ਕੇਸਗੜ੍ਹ ਸਾਹਿਬ ਦੇ ਹਵਾਲੇ ਨਾਲ, ਪਰ ਬਤੌਰ ਕਾਰਜਕਾਰੀ ਜਥੇਦਾਰ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਹੋਣ ਦੇ ਨਾਤੇ ਗਿਆਨੀ ਕੁਲਦੀਪ ਸਿੰਘ ਗੜਗੱਜ ਹੀ ਇਕੱਲੇ ਬਤੌਰ ਜਥੇਦਾਰ ਸੀ ਜਿਹੜੇ ਪੰਜ ਸਿੰਘ ਸਾਹਿਬਾਨਾਂ ਦੀ ਬੈਠਕ 'ਚ ਹਾਜ਼ਰ ਸੀ।
ਹੂੰ
ਉਹ ਤੋਂ ਬਿਨਾਂ ਮੁੱਖ ਗ੍ਰੰਥੀ ਜਿਹੜੇ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਨੇ ਗਿਆਨੀ ਮਲਕੀਤ ਸਿੰਘ, ਇਸੇ ਤਰ੍ਹਾਂ ਤਖ਼ਤ ਸ੍ਰੀ ਦਮਦਮਾ ਸਾਹਿਬ ਦੇ ਮੁੱਖ ਗ੍ਰੰਥੀ ਗਿਆਨੀ ਜਗਤਾਰ ਸਿੰਘ, ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਦੇ ਮੁੱਖ ਗ੍ਰੰਥੀ ਗਿਆਨੀ ਜੋਗਿੰਦਰ ਸਿੰਘ ਤੇ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਪੰਜ ਪਿਆਰਿਆਂ ਚੋਂ ਇੱਕ ਪਿਆਰੇ ਮੰਗਲ ਸਿੰਘ, ਗਿਆਨੀ ਮੰਗਲ ਸਿੰਘ, ਇਹ ਇਸ ਤਰ੍ਹਾਂ ਪੰਜ ਸਿੰਘ ਸਾਹਿਬਾਂ ਦੀ ਬੈਠਕ ਹੋਈ।
ਹੂੰ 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 ਜੀ।
ਗਿਆਨੀ ਰਘਬੀਰ ਸਿੰਘ ਸ਼੍ਰੀ ਹਰਿਮੰਦਰ ਸਾਹਿਬ ਦੇ ਮੁੱਖ ਗ੍ਰੰਥੀ, ਉਹਨਾਂ ਨੂੰ ਨਹੀਂ ਬੁਲਾਇਆ ਗਿਆ, ਬੁਲਾਇਆ ਨਹੀਂ ਗਿਆ ਜਾਂ ਉਹ ਆਏ ਨਹੀਂ, ਇਹ ਤਾਂ ਹੁਣ ਪਤਾ ਨਹੀਂਗਾ, ਪਰ ਉਹ ਤੇ ਦੂਰੀ ਬਣਾ ਕੇ ਤਾਂ ਚੱਲੇ ਰਹੇ ਨੇ ਉਹ ਲਗਾਤਾਰ।
ਹਾਂਜੀ, ਬਿਲਕੁਲ ਸਹੀ।
ਹਾਂ, ਸੋ ਸਭ ਦੀਆਂ ਨਜ਼ਰਾਂ ਸੀਗੇ ਵੀ ਕੀ ਹੋਊਗਾ ਧਾਮੀ ਵਾਲੇ ਅਸਤੀਫੇ ਦਾ, ਸਭ ਦੀਆਂ ਨਜ਼ਰਾਂ ਸੀਗੀਆਂ ਕੀ ਹੋਊਗਾ ਬਡੂੰਗਰ ਵਾਲੇ ਅਸਤੀਫੇ ਦਾ, ਸਭ ਦੀਆਂ ਨਜ਼ਰਾਂ ਸੀ ਕੀ ਹੋਊਗੀ ਪੰਜ ਮੈਂਬਰੀ ਕਮੇਟੀ ਬਾਰੇ ਫੈਸਲਾ।
ਹਾਂਜੀ। ਹੂੰ ਹੂੰ ਹੂੰ
ਹੁਣ ਜਿਸ ਤਰ੍ਹਾਂ ਦੇ ਅੱਠ ਮਤੇ ਆਏ ਕੱਲ ਪੰਜ ਸਿੰਘ ਸਾਹਿਬ ਦੀ ਬੈਠਕ ਚੋਂ, ਉਹ ਚੋਂ ਗਿਆਨੀ ਕੁਲਦੀਪ ਸਿੰਘ ਗੜਗੱਜ ਇਹ ਸੁਨੇਹਾ ਦੇਣ ਚ ਲਗਭਗ ਕਾਮਯਾਬ ਹੋਏ ਕਿ ਮੈਂ ਭਾਈ ਪੰਥਕ ਰੋਹ ਰੀਤਾਂ ਨੂੰ ਬਹਾਲੀ ਦੇ ਲਈ ਆਇਆ, ਮੈਂ ਪੰਥਕ ਰਵਾਇਤਾਂ ਨੂੰ ਦਰੁਸਤ ਕਰਨ ਲਈ ਆਇਆ, ਮੈਂ ਆਪਣੀ ਜਥੇਦਾਰੀ ਦਾ ਰਾਹ ਮੋਕਲਾ ਕਰਨ ਦੇ ਹਵਾਲੇ ਨਾਲ ਕੰਮ ਕਰ ਰਿਹਾ, ਮੈਂ ਆਪਣੇ ਆਪ ਨੂੰ ਸਥਾਪਿਤ ਕਰਨ ਦੇ ਲਈ ਬੜੇ ਠਰਮੇ ਨਾਲ ਚੱਲ ਰਿਹਾ।
ਹਾਂਜੀ। ਹੂੰ ਹੂੰ ਜੀ ਜੀ।
ਸੋ ਕੱਲ ਮੈਨੂੰ ਲੱਗਦਾ ਉਹ ਇਸ ਭੂਮਿਕਾ 'ਚ ਸੀਗੇ ਕਿ ਲਓ ਭਾਈ, ਪਹਿਲਾਂ ਤਾਂ ਮੈਨੂੰ ਕਹਿੰਦੇ ਸੀ ਕਿ ਅੱਧੀ ਰਾਤ ਨੂੰ ਮਤਲਬ ਕਿ ਤਾਜਪੋਸ਼ੀ ਹੋਈ ਹੈ ਜੀ ਜਥੇਦਾਰ ਸਾਹਿਬ ਦੀ, ਮੈਨੂੰ ਕਹਿੰਦੇ ਸੀ ਸਰੋਪੇ ਨਹੀਂ ਲਏ, ਕਿ ਚਲੋ ਭਾਈ ਮੈਂ ਹੁਣ ਇੱਕ ਵਾਰ ਪੰਜ ਮੈਂ ਪੰਜ ਸਿੰਘ ਸਾਹਿਬਾਂ ਦੀ ਬੈਠਕ ਤਾਂ ਬੜੇ ਸ਼ਾਨੋ ਸ਼ੌਕਤ ਨਾਲ ਕਰ ਲਈ।
ਹੂੰ
ਸੋ ਇਸ ਲਈ ਉਹ 'ਚ ਕੋਈ ਵਿਘਨ ਨਾ ਆਵੇ, ਉਹਦੇ ਉੱਪਰ ਕੋਈ ਉਂਗਲ ਨਾ ਉੱਠੇ, ਇਸ ਲਈ ਕੱਲ ਅੱਠ ਮਤੇ ਬੜੇ ਸਧਾਰਨ ਤਰੀਕੇ ਨਾਲ, ਬੜੇ ਸ਼ਾਂਤਮਈ ਤਰੀਕੇ ਨਾਲ ਪਾਏ ਗਏ। ਉਹਦੇ ਵਿੱਚ ਅਜਿਹਾ ਕੋਈ ਵਿਵਾਦਤ ਦੋ ਦਸੰਬਰ ਵਾਲਿਆਂ ਨੂੰ ਛੇੜਿਆ ਹੀ ਨਹੀਂ ਗਿਆ, ਉਹ ਤੋਂ ਗਾਹਾਂ ਵਾਲੇ ਮਸਲਿਆਂ ਨੂੰ ਛੂਹਿਆ ਹੀ ਨਹੀਂ ਗਿਆ ਕਿ ਚਾਹੇ ਤਾਂ ਇਹ ਪ੍ਰੈਕਟਿਸ ਸੀ ਉਹਨਾਂ ਦੀ ਕਿ ਪਹਿਲੀ ਰਿਹਰਸਲ ਕਰ ਲਓ, ਚਾਹੇ ਉੱਪਰੋਂ ਜਿਨ੍ਹਾਂ ਨੇ ਸਥਾਪਿਤ ਕੀਤੇ ਹੁੰਦੇ ਨੇ ਸ਼੍ਰੋਮਣੀ ਕਮੇਟੀ ਨੇ, ਗਾਹਾਂ ਉਹਨਾਂ ਦੇ ਜਿਹੜੇ ਆਕਾ ਨੇ ਉਹਨਾਂ ਤੋਂ ਹੋ ਕੇ ਸੁਨੇਹਾ ਆਇਆ ਹੋਵੇ ਕਿ ਭਾਈ ਬਾਰਾਂ ਤੇਰਾਂ ਤਰੀਕ ਨੂੰ ਆਪਾਂ ਪ੍ਰਧਾਨ ਜੀ ਨੂੰ ਪ੍ਰਧਾਨ ਬਣਾਉਣਾ, ਇਸ ਲਈ ਉਸ ਦਿਨ ਤੱਕ ਕੋਈ ਕਲੇਸ਼ ਨਾ ਪਾਓ, ਉਹ ਤੋਂ ਬਾਅਦ ਦੇਖਾਂਗੇ, ਅਜੇ ਸ਼ਾਂਤੀ ਰੱਖੋ।
ਠੀਕ ਆ। ਹੂੰ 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 ਸਹੀ, ਬਿਲਕੁਲ।
ਸੋ ਜੋ ਵੀ ਹੋਵੇ, ਕੱਲ ਇੰਜ ਲੱਗਿਆ ਕਿ ਜਿਵੇਂ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰੀ ਕੌਮ ਦੇ ਨਾਮ ਤੇ ਸੁਨੇਹਾ ਦੇਣ ਦੀ ਕੋਸ਼ਿਸ਼ ਕਰ ਰਹੇ ਹੋਣ ਕਿ ਭਾਈ ਹੁਣ ਮੈਨੂੰ ਜਥੇਦਾਰ ਪ੍ਰਵਾਨ ਕਰ ਲਓ।
ਹੂੰ ਠੀਕ ਹੈ, ਅੱਛਾ।
ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲਈ ਇਹ ਵੱਡਾ ਸਵਾਲ ਖੜਾ ਹੈ ਕਿ ਤੁਸੀਂ ਅਜੇ ਤੱਕ ਜਥੇਦਾਰ ਸਾਹਿਬਾਨ ਦੀ ਨਿਯੁਕਤੀ ਨਹੀਂ ਕਰ ਪਾ ਰਹੇ।
ਹੂੰ ਹੂੰ ਹੂੰ।
ਇਹ ਅਹੁਦਿਆਂ ਦਾ ਖਾਲੀ ਰਹਿਣਾ ਪੰਥਕ ਤੌਰ ਦੇ ਉੱਤੇ ਕਿੱਡਾ ਵੱਡਾ ਸਵਾਲ ਹੈ ਕਿ ਤੁਹਾਡੇ ਕੋਲ ਅਕਾਲ ਤਖ਼ਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਨੇ, ਤੁਸੀਂ ਲੱਭਦੇ ਫਿਰ ਰਹੇ ਹੋ ਜਥੇਦਾਰ, ਕੋਈ ਲੱਗਣ ਲਈ ਤਿਆਰ ਨਹੀਂ।
ਹੂੰ, ਹੂੰ। ਸਹੀ। ਹੂੰ।
ਦਮਦਮਾ ਸਾਹਿਬ ਦੇ ਜਿਨ੍ਹਾਂ ਦਾ ਨਾਮ ਐਲਾਨਿਆ ਸੀ, ਉਹ ਨਾ ਉਹਨਾਂ ਨੇ ਸੇਵਾ ਸੰਭਾਲੀ ਹੈ, ਨਾ ਤੁਸੀਂ ਉਹ ਤੋਂ ਬਾਅਦ ਕਿਸੇ ਹੋਰ ਨੂੰ ਲਿਆਂਦਾ।
ਹੂੰ।
ਚਲੋ, ਪਰ ਜਿਹੜੇ ਅੱਠ ਮਤੇ ਆਏ ਉਹਨਾਂ ਦੇ ਵਿੱਚ ਕੁਝ ਮਤੇ ਸੀਗੇ ਜਿਹੜੇ ਸਿੱਖ ਪਰਿਵਾਰਾਂ ਦਾ ਯੋਗਦਾਨ ਹੈ ਉਹਨਾਂ ਦੀ ਮਤਲਬ ਕਿ ਸਨਮਾਨਿਤ ਕਰਨ ਦੇ ਹਵਾਲੇ ਨਾਲ, ਹੈ ਨਾ।
ਹਾਂਜੀ।
ਇਸੇ ਤਰ੍ਹਾਂ ਇੱਕ ਮਤਾ ਸੀਗਾ ਕਿ ਭਾਈ ਸੰਝ ਨੂੰ ਸੌਣ ਤੋਂ ਪਹਿਲਾਂ ਬਕਾਇਦਾ ਤੌਰ ਤੇ ਸਿੱਖ ਪਰਿਵਾਰ ਜਿਵੇਂ ਅਸੀਂ ਹਰ ਰੋਜ਼ ਨਿਤਨੇਮ ਕਰਦੇ ਹਾਂ, ਉਸੇ ਤਰ੍ਹਾਂ ਅੱਧਾ ਘੰਟਾ ਆਪਣੇ ਜਵਾਕਾਂ ਦੇ ਨਾਲ ਆਪਾਂ ਸਾਖੀਆਂ ਦਾ ਆਦਾਨ ਪ੍ਰਦਾਨ ਕਰਿਆ ਕਰੀਏ ਤਾਂ ਕਿ ਉਹ ਸਿੱਖ ਇਤਿਹਾਸ ਤੋਂ ਜਾਣੂ ਹੋ ਸਕਣ।
ਅੱਧਾ। ਹੂੰ।
ਫਿਰ ਇੱਕ ਮਤਾ ਇਹ ਵੀ ਸੀਗਾ ਕਿ ਜਿਸ ਤਰ੍ਹਾਂ ਭੋਗ ਪੈਂਦੇ ਨੇ, ਖਾਸ ਕਰਕੇ ਅੰਤਮ ਅਰਦਾਸ ਵਾਲੇ ਭੋਗ, ਉਸ ਸਮੇਂ ਸਾਦੇ ਲੰਗਰ ਲੰਗਰਾਂ ਦੀ ਅਪੀਲ ਕੀਤੀ ਗਈ ਹੈ ਕਿ ਬਿਲਕੁਲ ਸਧਾਰਨ ਲੰਗਰ ਲਾਏ ਜਾਣ।
ਹੂੰ। ਹੂੰ।
ਹੈਂ ਇਸੇ ਤਰ੍ਹਾਂ ਫਿਰ ਇਹਦੇ ਵਿੱਚ ਇੱਕ ਮਤਾ ਸੀਗਾ ਕਿ ਵਿਦੇਸ਼ਾਂ ਨੂੰ ਤਾਂ ਅਸੀਂ ਸਿੱਖੀ ਦਾ ਪ੍ਰਚਾਰ ਕਰਨ ਜਾਂਦੇ ਹਾਂ, ਆਪਣੇ ਸੂਬੇ 'ਚ ਵੀ ਕਰ ਲਈਏ।
ਕਰ ਲਈਏ, ਬਿਲਕੁਲ ਸਹੀ।
ਸੋ ਰਾਗੀ ਜੱਥਿਆਂ ਨੂੰ, ਢਾਡੀ ਜੱਥਿਆਂ ਨੂੰ, ਪ੍ਰਚਾਰਕ ਜੱਥਿਆਂ ਨੂੰ, ਬਾਹਰ ਬਾਹਰ ਗਾਉਣ ਵਾਲੇ ਜੱਥਿਆਂ ਨੂੰ, ਉਹਨਾਂ ਸਾਰਿਆਂ ਨੂੰ ਅਪੀਲ ਕੀਤੀ ਆ ਕਿ ਦਸ ਦਸ ਪਿੰਡ ਲਾਓ, ਚਾਰ ਚਾਰ ਮਹੀਨੇ ਪੰਜਾਬ ਚ ਲਾਓ।
ਹੂੰ, ਹੂੰ।
ਸੋ ਇਹ ਵੀ ਮਤਾ ਇੱਕ ਆਇਆ।
ਜੀ।
ਇਸੇ ਤਰ੍ਹਾਂ ਇੱਕ ਮਤਾ ਆਇਆ ਕਿ ਪਿੰਡਾਂ, ਸ਼ਹਿਰਾਂ, ਕਸਬਿਆਂ ਦੇ ਜਿਹੜੇ ਗੁਰੂ ਘਰ ਨੇ ਉਹਨਾਂ ਦੇ ਅੰਦਰ ਜਿਹੜੇ ਪਾਠੀ ਸਿੰਘ ਨੇ, ਰਾਗੀ ਸਿੰਘ ਨੇ, ਸੇਵਾਦਾਰ ਸਿੰਘ ਨੇ, ਉਹਨਾਂ ਸਾਰਿਆਂ ਦੇ ਪਰਿਵਾਰਾਂ ਦੀ ਦੇਖ ਰੇਖ ਦੇ ਵਿੱਚ ਵੀ ਅਹਿਮ ਰੋਲ ਨਿਭਾਇਆ ਜਾਵੇ, ਕਿਉਂਕਿ ਕਈ ਵਾਰ ਆਉਂਦਾ ਕਿ ਉਹਨਾਂ ਨੂੰ ਮਾਣ ਭੱਤੇ ਬਹੁਤ ਘੱਟ ਮਿਲਦੇ ਨੇ, ਹੈਂ ਜਦੋਂ ਕਿ ਅਸੀਂ ਸਿੰਗਰਾਂ ਗਾਇਕਾਂ ਦੇ ਉੱਤੇ ਇੰਨੇ ਇੰਨੇ ਲੱਖਾਂ ਰੁਪਏ ਉਡਾ ਦਿੰਦੇ ਹਾਂ।
ਹੂੰ, ਹੂੰ। ਸਹੀ। ਘੱਟ ਦਿੱਤੇ ਜਾਂਦੇ, ਬਿਲਕੁਲ ਸਹੀ, ਬਿਲਕੁਲ ਸਹੀ। ਹੂੰ।
ਸੋ ਇਸ ਦੇ ਹਵਾਲੇ ਨਾਲ ਕਹਿੰਦੇ ਬੇਸ਼ੱਕ ਇਸ ਗੱਲ ਦੀ ਫਿਕਰਮੰਦੀ ਚੋਂ ਕੁਝ ਚੰਗਾ ਹੋਣ ਲੱਗ ਪਿਆ, ਪਰ ਅਜੇ ਵੀ ਬਹੁਤ ਕੁਝ ਹੋਣਾ ਬਾਕੀ ਹੈ।
ਹੂੰ, ਹੂੰ, ਹੂੰ।
ਇਸ ਲਈ ਕਹਿੰਦੇ ਇੱਧਰ ਵੀ ਕਮੇਟੀਆਂ ਤੇ ਪਿੰਡ ਪੰਚਾਇਤਾਂ ਜਾਂ ਧਿਰਾਂ ਧਿਆਨ ਦੇਣ।
ਹੂੰ।
ਇਸੇ ਤਰ੍ਹਾਂ ਇੱਕ ਮਤਾ ਇਹ ਵੀ ਆਇਆ ਕਿ ਜੀ ਜਿਹੜੇ ਵਿਸਾਖੀ ਦੇ ਗੁਰਮਤਿ ਸਮਾਗਮ ਨੇ, ਕਿਉਂਕਿ ਏਜੰਡਾ ਇਸੇ ਨੂੰ ਲੈ ਕੇ ਬੈਠਕ ਬੁਲਾਈ ਗਈ ਸੀ ਕਿ ਵਿਸਾਖੀ ਆ ਰਹੀ ਹੈ ਜੀ, ਖਾਲਸਾ ਪੰਥ ਦੀ ਸਥਾਪਨਾ ਦਿਵਸ ਆ ਰਿਹਾ, ਇੱਕ ਪਾਸੇ ਅਨੰਦਪੁਰ ਸਾਹਿਬ ਦੇ ਹਵਾਲੇ ਨਾਲ ਇਹ ਦਿਨ ਬਹੁਤ ਮਹੱਤਵ ਰੱਖਦਾ, ਦੂਸਰਾ ਪੰਜਾਬ ਦੇ ਵਿੱਚ ਧਾਰਮਿਕ ਤੌਰ ਦੇ ਉੱਤੇ ਦਮਦਮਾ ਸਾਹਿਬ ਦੀ ਵਿਸਾਖੀ ਮਨਾਈ ਜਾਂਦੀ ਹੈ।
ਹੂੰ। ਹਾਂਜੀ। ਹੂੰ।
ਸੋ ਉਸ ਦੇ ਲਈ ਵੀ ਤਿਆਰੀਆਂ ਦੀ ਰੂਪਰੇਖਾ ਵੀ ਲਿਖੀ ਗਈ ਔਰ ਇਹਦੇ ਵਿੱਚ ਹੀ ਗਿਆਨੀ ਇਕਬਾਲ ਸਿੰਘ ਵਾਲਾ ਮਸਲਾ ਵੀ ਆਇਆ।
ਠੀਕ ਹੈ। ਹੂੰ।
ਗਿਆਨੀ ਇਕਬਾਲ ਸਿੰਘ ਤਖਤ ਸ੍ਰੀ ਪਟਨਾ ਸਾਹਿਬ ਦੇ ਸਾਬਕਾ ਜਥੇਦਾਰ ਨੇ ਤੇ ਉਹਨਾਂ ਦੇ ਖਾਸੇ ਕਲੇਸ਼, ਖਾਸੇ ਵਿਵਾਦ, ਖਾਸੇ ਪੰਗੇ ਚੱਲਦੇ ਨੇ।
ਹੂੰ, ਹੂੰ।
ਉਹਨਾਂ ਪੰਗਿਆਂ ਦੇ ਹਵਾਲੇ ਨਾਲੋਂ ਪਹਿਲਾਂ ਵੀ ਤਨਖਾਹੀਆ ਕਰਾਰ ਦਿੱਤੇ ਜਾ ਚੁੱਕੇ ਨੇ ਤੇ ਉਹ ਤੋਂ ਉਹ ਆਪਣੀ ਸੇਵਾ ਕਰਕੇ ਲਾਂਭੇ ਵੀ ਹੋ ਚੁੱਕੇ ਨੇ। ਪਰ ਹੁਣ ਜਿਹੜੀ ਕੱਲ ਪੰਜ ਸਿੰਘ ਸਾਹਿਬਾਂ ਦੀ ਬੈਠਕ ਸੀ ਉਹਦੇ ਵਿੱਚ ਮਤਾ ਨੰਬਰ ਪੰਜ 'ਚ ਇਹ ਗੱਲ ਆਈ ਕਿ ਗਿਆਨੀ ਇਕਬਾਲ ਸਿੰਘ ਦੇ ਖਿਲਾਫ ਸ਼ਿਕਾਇਤਾਂ ਦਾ ਅਜੇ ਵੀ ਭੰਡਾਰ ਹੈ।
ਹੂੰ। ਹੂੰ।
ਤੇ ਮਤਾ ਪਾ ਕੇ ਉਹਨਾਂ ਨੂੰ ਕਿਹਾ ਗਿਆ ਕਿ ਗਿਆਨੀ ਇਕਬਾਲ ਸਿੰਘ ਜੀ, ਤੁਹਾਡੇ ਖਿਲਾਫ ਸ਼ਿਕਾਇਤਾਂ ਬਹੁਤ ਨੇ, ਤੁਸੀਂ ਆ ਕੇ ਆਪਣਾ ਪੱਖ ਰੱਖੋ।
ਠੀਕ ਹੈ।
ਉਹ ਤੋਂ ਬਾਅਦ ਜਦੋਂ ਤੱਕ ਇਸ ਮਸਲੇ ਤੇ ਫੈਸਲਾ ਨਹੀਂ ਹੋ ਜਾਂਦਾ ਤੁਹਾਡਾ ਪੱਖ ਸੁਣਨ ਤੋਂ ਬਾਅਦ ਵੀ, ਤਦ ਤੱਕ ਤੁਹਾਡੇ ਗੁਰਮਤਿ ਸਮਾਗਮਾਂ 'ਚ, ਧਾਰਮਿਕ ਸਮਾਗਮਾਂ 'ਚ ਸ਼ਾਮਲ ਹੋਣ ਤੇ ਜਾਂ ਉੱਥੇ ਸਟੇਜ ਸਾਂਝੀ ਕਰਨ ਤੇ ਤਾਂ ਪੂਰੀ ਤਰ੍ਹਾਂ ਰੋਕ ਹੈ।
ਹੂੰ, ਹੂੰ।
ਸੋ ਉਹਨਾਂ ਨੂੰ ਇਸ ਤਰ੍ਹਾਂ ਰੋਕ ਕਰਕੇ ਇੱਕ ਤਰ੍ਹਾਂ ਨਾਲ ਅਕਾਲ ਤਖ਼ਤ ਸਾਹਿਬ ਤੇ ਤਲਬ ਕਰ ਲਿਆ ਗਿਆ।
ਠੀਕ ਹੈ।
ਚਲੋ ਇਹ ਕਾਰਵਾਈ ਤਾਂ ਹੋ ਸਕਦਾ ਛੇਤੀ ਸਾਹਮਣੇ ਨਜ਼ਰ ਆ ਜਾਵੇ, ਪਰ ਤਲਬ ਤਾਂ ਪਹਿਲੇ ਸਿੰਘ ਸਾਹਿਬਾਨ ਉਹਨਾਂ ਜਥੇਦਾਰਾਂ ਨੂੰ ਵੀ ਕਰਕੇ ਗਏ ਸੀਗੇ ਜਿਹੜੇ ਜਥੇਦਾਰਾਂ ਨੇ ਚਿੱਠੀ ਵਾਲੇ ਮਸਲੇ ਤੇ ਡੇਰਾ ਸਿਰਸਾ ਮੁਖੀ ਦੀ ਮਾਫੀ ਵਾਲੀ ਭੂਮਿਕਾ ਨਿਭਾਈ ਸੀ, ਕਿਉਂਕਿ ਉਹਨਾਂ ਦੇ ਸਪਸ਼ਟੀਕਰਨਾਂ ਤੋਂ ਵੀ ਸੰਤੁਸ਼ਟ ਨਹੀਂ ਸੀਗੇ ਸਿੰਘ ਸਾਹਿਬਾਨ।
ਹੂੰ ਹੂੰ
ਉਹਨਾਂ ਨੇ ਕਿਹਾ ਸੀ ਕਿ ਤੁਸੀਂ ਆ ਕੇ ਆਪਣਾ ਪੱਖ ਰੱਖੋ, ਅਜੇ ਤੱਕ ਨਾ ਉਹ ਆਏ ਨਾ ਪੱਖ ਰੱਖਿਆ, ਰੋਕ ਉਹਨਾਂ ਤੇ ਵੀ ਲੱਗੀ ਹੋਈ ਆ ਧਾਰਮਿਕ ਸਮਾਗਮਾਂ 'ਚ ਆਉਣ ਜਾਣ ਦੀ।
ਨਾ ਪੱਖ ਸੁਣਿਆ। ਹੂੰ
ਸੋ ਇਸ ਲਈ ਇਸ ਤਰ੍ਹਾਂ ਜਦੋਂ ਅਣਦੇਖੀ ਹੁੰਦੀ ਹੈ ਫੈਸਲਿਆਂ ਦੀ ਤਾਂ ਫਿਰ ਫਿਕਰਮੰਦੀ ਵੱਧਦੀ ਹੈ।
ਜੀ
ਸੋ ਪਰ ਗਿਆਨੀ ਕੁਲਦੀਪ ਸਿੰਘ ਗੜਗੱਜ ਜਥੇਦਾਰੀ ਤੌਰ ਦੇ ਉੱਤੇ ਆਪਣੀ ਪਹਿਲੀ ਬੈਠਕ ਪਲੇਠੀ ਬੈਠਕ ਦੇ ਰਾਹੀਂ ਇਹ ਦਰਸਾਉਣ ਦੇ ਵਿੱਚ ਕੋਸ਼ਿਸ਼ ਕਰਦੇ ਨਜ਼ਰ ਆਏ ਕਿ ਲੋ ਭਾਈ ਮੈਂ ਹੁਣ ਜਥੇਦਾਰੀ ਦੀ ਰੋਲ ਦੇ ਵਿੱਚ ਆ ਗਿਆ, ਹੁਣ ਮੈਨੂੰ ਪ੍ਰਵਾਨ ਕਰੋ।
ਪ੍ਰਭਾਵ। ਹੂੰ।